ਹਾਂਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਹਾਲਾਤ ਕੀ ਆ। ਪੰਜਾਬ ਇਸ ਸਮੇਂ ਇੰਨੀ ਬੁਰੀ ਕੰਡੀਸ਼ਨ ਦੇ ਵਿੱਚ ਆ ਚੁੱਕਾ ਵਾ ਕਿ ਜਿੱਥੋਂ ਆਮ ਸਟੇਟ ਜਾਂ ਆਮ ਲੋਕ ਹੌਸਲਾ ਹਾਰ ਕੇ ਡਿੱਗ ਪੈਂਦੇ ਆ। ਇਹ ਗੁਰੂਆਂ ਦੀ ਬਖਸ਼ਿਸ਼ ਹੈ ਕਿ ਹਾਲੇ ਵੀ ਅੜੇ ਆ, ਖੜੇ ਆ ਔਰ ਲੜ ਰਹੇ ਆ ਆਪਣੇ ਦਮ ਤੇ। ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਹੀ ਸਿੱਖਾਂ ਨੂੰ ਔਰ ਸਾਰੀਆਂ ਸੰਸਥਾਵਾਂ ਨੂੰ ਇੱਕ ਬੇਨਤੀ ਆ, ਅਪੀਲ ਹੈ, ਕਿਸੇ ਵੀ PM ਜਾਂ CM ਦੇ ਡਿਜ਼ਾਸਟਰ ਫੰਡ ਵਿੱਚ, ਕੇਅਰ ਫੰਡ ਵਿੱਚ ਕੋਈ ਪੈਸਾ ਇਹਨਾਂ ਦੀ ਹੈਲਪ ਲਈ ਨਾ ਪਾਇਓ ਜੇ। ਇਹ ਸਾਰਿਆਂ ਨੇ ਖਾ ਜਾਣਾ, ਇਹਨਾਂ ਨੇ ਇਹਨਾਂ ਨੂੰ ਕੁਝ ਨਹੀਂ ਦੇਣਾ। ਜਿੰਨੀ ਵੀ ਕਰਨੀ ਹੈ ਹੈਲਪ ਆਪ ਕਰੋ, ਆਪਣੇ ਤਰੀਕੇ ਨਾਲ ਕਰੋ, ਲੋਕਾਂ ਦੀ ਬਾਂਹ ਫੜੋ, ਪਿੰਡਾਂ ਦੀ ਬਾਂਹ ਫੜੋ। ਹੁਣ ਪੰਜਾਬ ਨੂੰ ਖੜਾ ਤੁਸਾਂ ਕਰਨਾ ਸਾਰਿਆਂ ਨੇ ਮਿਲ ਕੇ, ਪੰਜਾਬ ਦੇ ਵੱਸ ਕੁਛ ਨਹੀਂ ਰਿਹਾ ਜੀ। ਤੁਸਾਂ ਦੇਖ ਲਿਆ ਕਿ ਪੰਜਾਬ ਦੇ ਲਈ ਭਾਰਤ ਦੇ PM ਕੋਲੇ ਦੋ ਸ਼ਬਦ ਨਹੀਂ ਹੈ ਕਹਿਣ ਦੇ ਲਈ। ਅਫਗਾਨਿਸਤਾਨ ਦੇ ਵਿੱਚ ਭੁਚਾਲ ਆਇਆ ਤੇ ਪੋਸਟਾਂ ਪੈ ਗਈਆਂ ਵਾ ਕਿ ਅਸੀਂ ਹਰ ਹੈਲਪ ਕਰਾਂਗੇ, ਪਰ ਪੰਜਾਬ ਲਈ ਕਿਸੇ ਕੋਲੇ ਕੁਛ ਨਹੀਂ ਹੈ, ਸ਼ਬਦ ਵੀ ਨਹੀਂ ਹੈ। ਪੈਸਾ ਤਾਂ ਕੀ ਹੋਣਾ, ਮਦਦ ਤਾਂ ਕੀ ਹੋਣੀ, ਦੋ ਸ਼ਬਦ ਵੀ ਨਹੀਂ ਹੈ। ਮੀਡੀਆ ਕੋਲੇ ਵੀ ਪੰਜਾਬ ਲਈ ਕੁਛ ਨਹੀਂ ਹੈ ਕਹਿਣ ਲਈ। ਹੁਣ ਤੁਹਾਡੇ ਵੱਸ ਜੇ, ਤੁਹਾਡੇ ਹੱਥ ਜੇ ਕਿ ਪੰਜਾਬ ਨੂੰ ਕਿਵੇਂ ਬਚਾਉਣਾ, ਕਿਵੇਂ ਖੜਾ ਕਰਨਾ। ਡੁੱਬਦੇ ਲੋਕ ਵੀ ਹੌਸਲਾ ਨਹੀਂ ਹਾਰ ਰਹੇ। ਇਹ ਬਖਸ਼ਿਸ਼ ਉਸ ਕਰਤਾਰ ਦੀ ਆ, ਇਸ ਬਖਸ਼ਿਸ਼ ਉਹ ਗੁਰੂ ਨਾਨਕ ਦੇ ਪਾਤਸ਼ਾਹ ਦੀ ਆ ਕਿ ਇਹਨਾਂ ਹਾਲਾਤਾਂ ਵਿੱਚ ਵੀ ਹੱਸ ਰਹੇ ਆ, ਮੁਸਕਰਾ ਰਹੇ ਆ, ਲੜ ਰਹੇ ਆ, ਖੜ ਰਹੇ ਆ, ਆਪਸ ਵਿੱਚ ਇੱਕ ਦੂਜੇ ਦੀ ਬਾਂਹ ਫੜ ਰਹੇ ਆ। ਪਰ ਜਿੰਨਾ ਚਿਰ ਤੁਸਾਂ ਸਹਿਯੋਗ ਨਾ ਦਿੱਤਾ, ਓਨਾ ਚਿਰ ਗੱਲ ਨਹੀਂ ਬਣਨੀ। ਜਿੱਥੇ ਜਿੱਥੇ ਵੀ ਵਿਦੇਸ਼ਾਂ ਵਿੱਚ ਵਸਦੇ ਹੋ, ਬੇਨਤੀ ਆ, ਆਪਣੇ ਪੱਧਰ ਤੇ ਆਪਣੇ ਤਰੀਕੇ ਨਾਲ ਪੰਜਾਬ ਦੀ ਬਾਂਹ ਫੜੋ, ਪੰਜਾਬ ਦੇ ਪਿੰਡਾਂ ਦੀ ਬਾਂਹ ਫੜੋ, ਲੋਕਾਂ ਦੀ ਬਾਂਹ ਫੜੋ। ਕਿਸੇ ਸਰਕਾਰੀ ਅਕਾਊਂਟ 'ਚ ਪੈਸਾ ਨਾ ਪਾਇਓ ਜੇ, ਇਹ ਤੁਹਾਡਾ ਵੇਸਟ ਚਲੇ ਜਾਣਾ ਜੇ।